ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਵਾਹ ਓਏ ਰੱਬਾ, ਕੀ ਦੁਨੀਆ ਬਣਾਈ ਆ ਤੂੰ। ਕਿਸੇ ਕਿਸੇ ਨੂੰ ਤਾਂ ਬਾਹਲਾ ਹੀ ਹੁਸਨ ਦੀ ਬੈਠਾ। ਸਾਡੇ ਵਰਗੇ ਨੂੰ ਥੋੜ੍ਹਾ ਤਰਸ ਖਾ ਲੈਂਦਾ। ਐਵੇਂ ਲੱਗਦਾ ਜਿਵੇਂ ਵਿਹਲਾ ਬੈਠ ਕੇ ਬਣਾਇਆ ਹੋਵੇ। ਨਿਰਾ ਹੀ ਹੁਸਨ ਦਿੱਤਾ ਪਿਆ।
ਦੇਖ ਕੇ ਮੈਂ ਝੁੱਡੂ ਜਿਹਾ ਦੇਖੀ ਜਾਂਦਾ ਗਾ। ਪੱਕਾ ਇਹਦੇ ਮਨ ਵਿੱਚ ਮੇਰੇ ਹੀ ਖਿਆਲ ਚੱਲਦੇ ਹੋਣੇ ਆ। ਚੱਲ ਛੱਡ ਪਰੇ, ਤੂੰ ਕਾਹਤੋਂ ਇਹਦੇ ਬਾਰੇ ਸੋਚੀ ਜਾਂਦੀ ਆ? ਤੂੰ ਕਿਹੜਾ ਜਾਣਦੀ ਆ ਇਹਨੂੰ।
ਲੈ ਨੀ ਮੈਂ ਸਦਕੇ ਸੱਸ ਜੀ ਆ ਗਈ।
ਸਤਿ ਸ਼੍ਰੀ ਅਕਾਲ ਭੂਆ,
ਹਾਂ ਠੀਕ ਠਾਕ ਪੁੱਤ, ਬੈਠ, ਨਾਲੇ ਧੁੱਪ ਕੰਨੀ ਮੂੰਹ ਕਰ ਲੈ, ਜੁੱਤੀ ਲਾ ਦੇ, ਠੀਕ ਹੋ ਕੇ ਬੈਠ।
ਕਿਵੇਂ ਆ? ਹੂੰ,
ਜਾ ਮੁੰਡਾ ਭੈਣ ਦਾ ਬੈਗ ਧਰ ਕੇ ਅੰਦਰ।
ਧੁੱਪ ਸੇਕੀ ਜਾਂਦੇ ਸੀ?
ਹਾਂ ਪੁੱਤ, ਕੰਮ ਧੰਦਾ ਜਾਂ ਨਿਬੇੜ ਕੇ ਮੈਂ ਕਿਹਾ ਚੱਲ ਹੁਣ ਮੈਂ ਦਸ ਮਿੰਟ ਧੁੱਪ ਸੇਕ ਲਾਂ। ਤੈਨੂੰ ਪਤਾ ਹੈ ਬਾਅਦ ਦੇ ਵਿੱਚ ਤਾਂ ਫਿਰ ਡੰਗਰ ਪਸ਼ੂ ਦਾ ਵੀ ਕਰਨਾ ਪੈਂਦਾ ਧੀਏ।
ਉਹ ਤਾਂ ਹੈ। ਤੁਹਾਡੀ ਸਿਹਤ ਠੀਕ ਆ ਹੁਣ?
ਹਾਂ ਮੇਰੀ ਸਿਹਤ ਤਾਂ ਠੀਕ ਹੈ, ਤੂੰ ਦੱਸ ਮੇਰੀ ਧੀ ਰਾਣੀ ਦੀ ਪੜ੍ਹਾਈ ਕਿਵੇਂ ਚੱਲ ਰਹੀ ਆ?
ਮੇਰੀ ਪੜ੍ਹਾਈ ਵਧੀਆ ਚੱਲੀ ਜਾਂਦੀ ਹੈ।
ਚਲੋ ਚੰਗਾ ਪੁੱਤ, ਵਧੀਆ ਚਾਹੀਦਾ ਧੀਏ, ਵਧੀਆ ਪੜ੍ਹੀ, ਕੋਈ ਪਰਮਾਤਮਾ ਤੇਰੀ ਸੁਣ ਲੂਗਾ ਕਿਤੇ, ਕੋਈ ਨਾ ਕੋਈ ਤੈਨੂੰ ਨੌਕਰੀ ਮਿਲ ਜੂਗੀ ਤੇ ਮੈਨੂੰ ਵੀ ਹੌਸਲਾ ਹੋ ਜਾਊਗਾ ਵੀ ਮੇਰੀ ਭਤੀਜੀ ਵੀ ਕੋਈ ਜੌਬ ਕਰ ਰਹੀ ਆ, ਹਨਾ?
ਹੂੰ, ਹਾਂ ਭੂਆ, ਉਹ ਤਾਂ ਹੈ। ਹਾਂ ਭੂਆ, ਕੋਈ ਨਹੀਂ, ਧਿਆਨ ਨਾਲ ਹੀ ਪੜੂੰਗੀ ਮੈਂ।
ਹਾਂ ਚੱਲ ਠੀਕ ਆ ਪੁੱਤ। ਹਾਂ ਲੈ ਪੁੱਤ ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਦੀ ਕੁੱਟ ਲੈ ਕੇ ਆਉਂਦੀ ਆ ਬਣਾ ਕੇ, ਕਿ ਰੋਟੀ ਖਾਵੇਂਗੀ ਪਹਿਲਾਂ?
ਠੀਕ ਹੈ ਭੂਆ ਜੀ। ਨਹੀਂ, ਚਾਹ ਲਿਆ ਦੋ, ਰੋਟੀ ਬਾਅਦ ਚ ਖਾਊਂਗੀ।
ਠੀਕ ਹੈ ਪੁੱਤ, ਠੀਕ ਆ।
ਹੂੰ,
ਲੈ ਮੇਰੀ ਧੀ ਤਾਂ ਆਉਂਦੀ ਫੋਨ ਤੇ ਲੱਗ ਗਈ।
ਬੈਠ ਜਾ ਭੂਆ।
ਹਾਂ ਬੈਠ ਗਈ ਪੁੱਤ।
ਲੈ ਫੜ ਧੀਏ, ਚਾਹ ਪੀ ਲੈ, ਪਾਲਾ ਉੱਤਰ ਜੋ ਨਾਲੇ ਤੇਰਾ। ਮੈਂ ਤਾਂ ਲੌਂਗ ਲੈਤੀਆਂ ਪਾ ਕੇ ਚਾਹ ਕਰਕੇ ਲੈ ਕੇ ਆਈ ਮੇਰੀ ਭਤੀਜੀ ਵਾਸਤੇ।
ਅੱਛਾ,
ਹਾਂ, ਹੋਰ ਦੱਸ ਮੇਰੀ ਭਰਜਾਈ ਦਾ ਕੀ ਹਾਲ ਵਾਲ ਹੈ?
ਸਾਰੇ ਵਧੀਆ ਗਏ, ਮੰਮੀ ਵੀ ਵਧੀਆ।
ਚਲੋ ਵਧੀਆ ਵਧੀਆ, ਚਲੋ ਵਧੀਆ।
ਹਮ
ਨਾ ਤੇਰਾ ਡੈਡੀ ਹੁਣ ਕੁਛ ਸੁਧਰ ਗਿਆ ਕਿ ਨਾ ਸੁਧਰਿਆ?
ਪਹਿਲਾਂ ਨਾਲ ਤਾਂ ਸੁਧਾਰ ਹੈ।
ਚੱਲ ਚੰਗੀ ਗੱਲ ਆ, ਵਧੀਆ। ਚੱਲ ਆ ਤਾਂ ਧੀਏ ਬਹੁਤ ਸੋਹਣੀ ਗੱਲ ਕੀਤੀ ਤੇ ਜਿਹੜੀ ਤੂੰ ਮੇਰੇ ਕੋਲੇ ਆ ਗਈ, ਚੱਲ ਮੇਰੇ ਕੋਲੇ ਲੈ ਕੇ ਆਈਲੈਟਸ ਕਰ ਲੇਂਗੀ ਤੇ ਨਾਲੇ ਪੁੱਤ ਮੇਰਾ ਮਨ ਲੱਗੇ ਰਹੂਗਾ। ਮੈਂ ਇਕੱਲੀ ਜਾਣੀ ਸੀ ਸਾਰਾ ਦਿਨ ਪੁੱਤ, ਸਾਰਾ ਘਰ ਦਾ ਕੰਮ ਧੰਦਾ ਕਰਕੇ ਮੈਂ ਤਾਂ ਡੌਰੂਆਂ ਵਾਂਗੂ ਵਿਹਲੀ ਬੈਠੀ ਰਹਿੰਦੀ ਸੀ, ਝਾਕੀ ਜਾਂਦੀ ਸੀ। ਮੇਰਾ ਤਾਂ ਘਰ ਦੇ ਵਿੱਚ ਜਮੇ ਜੀ ਨਹੀਂ ਸੀ ਲੱਗਦਾ।
ਤੇ ਕੀ ਗੱਲ ਭੂਆ, ਜਸ਼ਨ ਘਰੇ ਨਹੀਂ ਹੁੰਦਾ?
ਉਹ ਜਸ਼ਨ ਨੇ ਕੀ ਘਰੇ ਖੜਨਾ, ਧੜਕੀ ਰੋਟੀਆਂ ਨਾਲ ਰੱਜ ਕੇ ਬਾਹਰ ਹੀ ਰਹਿੰਦਾ, ਉਹ ਤਾਂ ਨੇਰੇ ਆ ਕੇ ਘਰੇ ਵੜਦਾ। ਲਾ ਆ ਗਿਆ ਬੇ ਸੱਚ।
ਹਾਂ ਹਾਂ, ਦੱਸ ਦੇ। ਸਾਰਾ ਦਿਨ ਲੜੀ ਜਾਂਦੀ ਆ ਮੇਰੇ ਨਾਲ।
ਲੈ ਲੜਾ ਨਾ ਵੀਰ, ਮੈਂ ਸੱਚੀ ਗੱਲ ਕਹਿਣੀ ਆ, ਤੈਨੂੰ ਤਾਂ ਲੱਗਦਾ ਇਸ ਗੱਲ ਦਾ ਗੁੱਸਾ। ਜਾਨਾ ਕਿ ਨਹੀਂ ਤੜਕੀ ਵਗ ਜਾਣਾ, ਨੇਰੇ ਘਰੇ ਵੜਦਾ।
ਚੰਗਾ, ਤੂੰ ਐਵੇਂ ਲੜਿਆ ਨਾ ਕਰਨ, ਨਾਲੇ ਕੁੜੀ ਨੂੰ ਕੁਝ ਖਵਾ ਪਿਆ ਦੇ।
ਖਵਾ ਦੂੰਗੀ ਖਵਾ ਦੂੰਗੀ, ਤੂੰ ਆਪਦਾ ਫਿਕਰ ਰੱਖ। ਕਰਦਾ ਮਾਰਦਾ ਗੱਲਾਂ, ਦੇਖ ਹੁਣ ਹੀ ਨਿਕਲ ਜੂਗਾ ਨਾ, ਇਹਨੇ ਹੱਥਾਂ ਤੱਕ ਘਰੇ ਨਹੀਂ ਵੜਨਾ ਧੀਏ। ਕਿੰਨਾ ਮਰਜ਼ੀ ਕਹਿ ਲੈ ਇਹਨੂੰ, ਕਿੰਨਾ ਮਰਜ਼ੀ ਕਹਿ ਲੈ, ਬਥੇਰਾ ਕਹਿ ਕੇ ਥੱਕ ਗਈ, ਇਹਨੇ ਮੇਰੀ ਇੱਕ ਨਹੀਂ ਸੁਣੀ ਹੈਗੀ।
ਭੂਆ ਮੁੰਡੇ ਤਾਂ ਇਹੋ ਜਿਹੇ ਹੁੰਦੇ ਨੇ, ਕਿੱਥੇ ਘਰੇ ਰੁਕਦੇ ਨੇ, ਬਾਹਰ ਹੀ ਫਿਰਦੇ ਰਹਿੰਦੇ ਆ।
ਉਹ ਪੁੱਤ ਘਰ ਦਾ ਵੀ ਫਿਕਰ ਵੀ ਚਾਹੀਦਾ ਜਵਾਕ ਨੂੰ। ਐਂ ਦੱਸ, ਜੇ ਹੁਣ ਤੇਰਾ ਫੁੱਫੜ ਹੁੰਦਾ ਸਿਰ ਤੇ ਮੇਰੇ ਤਾਂ ਫਿਰ ਮੈਨੂੰ ਕਾਹਦਾ ਫਿਕਰ ਸੀ? ਆਪੇ ਧਿਆਨ ਰੱਖਦਾ ਆਪਦੇ ਪੁੱਤ ਦਾ। ਜੇ ਮੈਂ ਕਹਿਨੀ ਆ ਹੁਣ ਮੈਨੂੰ ਕੱਲੀ ਨੂੰ ਪੁੱਤ ਇਹ ਪਤੀਜਦਾ ਨਹੀਂ, ਤੈਨੂੰ ਪਤਾ ਹੀ ਆ।
ਉਹ ਤਾਂ ਹੈ ਭੂਆ।
ਚੱਲ ਪੁੱਤ ਚਾਹ ਪੀ ਲੈ ਤੂੰ, ਫਿਰ ਮੈਂ ਅੰਦਰ ਚੱਲ ਆਪਾਂ ਰੋਟੀ ਪਾਣੀ ਬਣਾਉਣੇ ਜਾ ਕੇ, ਠੀਕ ਹੈ?
ਅੰਦਰ ਹੀ ਚੱਲਦੇ ਆਪਾਂ, ਆ ਚੱਲੀਏ।
ਅੰਦਰ ਹੀ ਚੱਲ ਚੱਲਦੀ ਹੈ। ਫਿਰ ਸੋਚ ਹੀ ਲਿਆ ਮੇਰੀ ਭਤੀਜੀ ਨੇ ਆਈਲੈਟਸ ਕਰਨਾ, ਬਾਹਰ ਜਾਣਾ।
ਹੋਰ ਭੂਆ, ਮੇਰੀਆਂ ਸਾਰੀਆਂ ਫਰੈਂਡ ਆਈਲੈਟਸ ਕਰੀ ਜਾਂਦੀਆਂ, ਮੈਂ ਵੀ ਆਖਿਆ ਮੈਂ ਵੀ ਕਰ ਲੈਣੀ ਆ, ਉਹਨਾਂ ਨਾਲ ਹੀ ਲੰਘ ਜੂੰਗੀ।
ਆਹੋ ਠੀਕ ਹੈ, ਤੂੰ ਸਹੇਲੀਆਂ ਤੋਂ ਮਗਰ ਨਾ ਰਹਿ ਜੀ ਕਿਤੇ। ਨਾਲੇ ਦੂਜੀ ਗੱਲ, ਮੈਂ ਤਾਂ ਧੀਏ ਤੈਨੂੰ ਐਂ ਕਹਿੰਦੀ ਸੀ, ਤੂੰ ਵਿਆਹ ਕਰਾ ਕੇ ਬਾਹਰ ਵਗ ਜਾਂਦੀ।
ਓਹੋ ਭੂਆ, ਮੈਂ ਸੋਚਿਆ ਸੀ ਪਹਿਲਾਂ ਮੈਂ ਆਈਲੈਟਸ ਕਰਕੇ ਬਾਹਰ ਵਗ ਜਾਂ, ਉਦੋਂ ਬਾਅਦ ਆ ਕੇ ਇੱਧਰ ਫਿਰ ਵਿਆਹ ਕਰਾਉਂਗੀ।
ਅੱਛਾ ਅੱਛਾ, ਤੇਰੀ ਤਾਂ ਇੱਥੇ ਤੱਕ ਸੋਚ ਹੈ। ਚੱਲ ਮੇਰੀ ਧੀਏ ਇੱਕ ਗੱਲ ਦਾ ਧਿਆਨ ਰੱਖੀ, ਬਾਲਾ ਕਿਸੇ ਦੀ ਰੀਸ ਨਹੀਂ ਕਰੀਦੀ ਹੁੰਦੀ। ਤੈਨੂੰ ਮੈਂ ਦੱਸਾਂ, ਮਾਹੌਲ ਅੱਜ ਕੱਲ੍ਹ ਬਹੁਤ ਮਾੜੇ ਨੇ, ਸਮਝਦਾਰੀ ਨਾਲ ਰਹੀ ਮੇਰੀ ਧੀ। ਕਿਉਂ ਆਈਲੈਟਸ ਕਰ ਲੈ, ਕੋਈ ਗੱਲ ਨਹੀਂ, ਤੂੰ ਮੇਰੀ ਭਤੀਜੀ ਆ ਫੇਰ ਵੀ ਕੋਈ ਗੱਲ ਨਹੀਂ। ਤੇ ਕੱਲ ਨੂੰ ਮੈਂ ਜਸਨ ਨੂੰ ਤੇਰੇ ਨਾਲ ਭੇਜੂੰਗੀ, ਰਿਵੀਜ਼ਨ ਕਰਾਈ।
ਠੀਕ ਹੈ ਭੂਆ, ਧਿਆਨ ਨਾਲ ਹੀ ਰਹੂੰਗੀ, ਚਿੰਤਾ ਨਾ ਕਰੋ ਤੁਸੀਂ।
ਹਾਂ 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 ਬਸ ਪੁੱਤ ਆਹੀ ਮੇਰੀ ਤੂੰ ਲਾਜ ਰੱਖਦੀ, ਮੇਰੀ ਪਿੰਡ ਪਿੰਡ ਦੇ ਵਿੱਚ ਬਹੁਤ ਇੱਜ਼ਤ ਬਣੀ ਆ। ਕੱਲ ਨੂੰ ਕਿਤੇ
ਨਾ ਤੁਸੀਂ ਚਿੰਤਾ ਨਾ ਕਰੋ, ਮੇਰਾ ਲਾਂਭਾ ਨਹੀਂ ਆਉਂਦਾ ਤੁਹਾਨੂੰ।
ਬਸ ਪੁੱਤ ਕਿਤੇ ਕੱਲ ਨੂੰ ਲੋਕ ਗੱਲਾਂ ਨਾ ਆਪਣੀਆਂ ਬਣਾਉਣ। ਹਾਂ ਤੇ ਨਾਲੇ ਫਿਰ ਤੈਨੂੰ ਪਤਾ ਹੀ ਹੈ ਮੇਰੀ ਭਤੀਜੀ ਤਾਂ ਸੋਹਣੀ ਸੁਨੱਖੀ ਵੀ ਬਹੁਤ ਹੈ। ਚੱਲ ਠੀਕ ਹੈ ਪੁੱਤ, ਕੋਈ ਗੱਲ ਨਹੀਂ, ਤੇਰੀ ਮਰਜ਼ੀ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰ ਲੈ, ਠੀਕ ਹੈ?
ਹੂੰ
ਤੇ ਜਸ਼ਨ ਨੂੰ ਮੈਂ ਤੇਰੇ ਨਾਲ ਭੇਜ ਦੂੰ, ਐਡਮਿਸ਼ਨ ਕਰਾਈ ਮੇਰੀ ਧੀ।
ਠੀਕ
ਚੱਲ ਤੂੰ ਪੁੱਤ ਰੈਸਟ ਕਰ ਤੇ ਮੈਂ ਤੇਰੇ ਵਾਸਤੇ ਕੁਝ ਖਾਣ ਪੀਣ ਵਾਸਤੇ ਬਣਾਉਣੀ ਆ।
ਠੀਕ ਹੈ ਭੂਆ।
ਅੱਛਾ ਠੀਕ, ਕੀ ਖਾਵੇਂਗੀ ਮੈਨੂੰ ਐ ਤਾਂ ਦੱਸ ਦੇ।
ਹਾਂ ਬਣਾ ਲਿਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਕੁਛ ਵਧੀਆ ਜਿਹਾ ਬਣਾ ਦਿਓ, ਆਲੂ ਵਾਲੇ ਪਰਾਂਠੇ ਬਣਾ ਦਿਓ।
ਆਏ ਹਾਏ ਕਿਆ ਬਾਤ ਆ, ਜੇ ਮੂਲੀਆਂ ਵਾਲੇ ਨਾ ਬਣਾ ਦਾਂ। ਚੰਗਾ ਪੁੱਤ, ਚੱਲ ਠੀਕ ਹੈ, ਚੰਗਾ ਧੀਏ।
ਚਲੋ ਜੋ ਤੁਹਾਡਾ ਜੀ ਕਰਦਾ।
ਕਿਉਂ ਕਾਲੇ ਓਏ, ਕੋਈ ਫਸੀ ਕਿ ਨਾ ਫਿਰ ਬਾਰੇ?
ਨਾ ਯਾਰ, ਕੁੜੀਆਂ ਭੈਣਾਂ ਨਖਰੇ ਬਾਹਲੇ ਕਰਦੀਆਂ ਨੇ।
ਤੇਰਾ ਬਾਰੇ ਜਾਏ ਦਾ ਕੀ ਫਾਇਦਾ, ਜੇ ਮੈਂ ਹੁੰਦਾ ਇੱਕ ਨੱਦੀ ਫਸਾ ਕੇ ਲਿਆਉਂਦਾ ਉੱਥੋਂ।
ਉਹ ਐਂ ਤਾਂ ਇੱਕ ਬੱਸ ਚ ਪਸੰਦ ਆਈ ਆ, ਦੇਖਦੀ ਸੀ ਉਹ ਵੀ।
ਅੱਛਾ, ਉਹਦੇ ਉਹਦੇ ਬਾਰੇ ਕੀ ਖਿਆਲ ਆ ਫਿਰ?
ਹਾਂ। ਵਾਹ ਯਾਰ, ਮੋਟਰ ਤੇ ਬਹਿ ਕੇ ਗੱਲ ਕਰਦੇ ਆ।
ਚੱਲ ਫਿਰ।
ਰੰਗ ਜਿਹਾ ਹੁਣੀ ਕਰਾਇਆ ਓਏ।
ਹੋਰ ਮੈਂ ਕਿਹਾ ਕਰਾ ਦਈਏ ਯਾਰ, ਬੇਕਾਰ ਜਿਹਾ ਹੋ ਰਿਹਾ ਸੀ ਕੋਠਾ।
ਅੱਛਾ। ਨਾ ਨਾ, ਵਧੀਆ ਸੋਹਣਾ ਲੱਗਣ ਲੱਗ ਗਿਆ।
ਆਹ ਮੋਟਰ ਮੂਟਰ ਦੇ ਸਾਰਾ ਕਿਤੇ ਕਰਾਤਾ ਹੁਣ ਆਪਾਂ ਨੇ।
ਹੋਰ ਰੌਣਕ ਜੀ ਨਹੀਂ ਰਹੀ ਨਾ ਉਹ ਖੇਤਾਂ 'ਚ।
ਨਾ ਪਹਿਲਾਂ ਵਾਲੀ ਤਾਂ ਕਿੱਥੇ ਆਉਣਾ।
ਐਂ ਤਾਂ ਆਪਾਂ ਪੰਜ ਪੰਜ ਸੱਤ ਜਾਣੇ ਬੈਠੇ ਹੁੰਦੇ ਸੀ ਨਾ ਓਏ, ਹੁਣ ਤਾਂ ਸਾਰੇ ਬਾਰੇ ਭੱਗ ਗਏ ਨਾ।
ਹੋਰ ਉਹ ਨਾਲੇ ਸੱਚ, ਉਹ ਕੁੜੀ ਦੀ ਕਿਹੜੀ ਦੀ ਗੱਲ ਕਰਦਾ ਸੀ ਤੂੰ ਓਏ?
ਉਹ ਕੁੜੀ ਤਾਂ ਇੱਕ ਯਾਰ ਅੱਜ ਬੱਸ 'ਚ ਮਿਲੀ ਸੀਗੀ, ਬੜੀ ਸੋਹਣੀ ਸੀਗੀ, ਐਂ ਘੈਂਟ ਘੈਂਟ ਜਿਹੀਆਂ ਅੱਖਾਂ ਉਹਦੀਆਂ, ਵਾਲ ਖਿਲਰੇ ਹੋਏ ਤੇ ਉੱਤੋਂ ਸੂਟ ਬਾਹਲਾ ਸੋਹਣਾ ਪਾਇਆ ਹੋਇਆ ਸੀ।
ਅੱਛਾ
ਮੇਰੇ ਤਾਂ ਯਾਰ ਦਿਲ ਨੂੰ ਲੱਗ ਗਈ ਉਹ।
ਅੱਛਾ,
ਹੂੰ, ਤੇ ਉਹਦਾ ਸੱਚ ਹਾਂ ਪਿੰਡ ਵੀ ਜਖੇਪਲਾ ਹੈਗਾ।
ਤੂੰ ਬੜੀ ਪੁੱਛ ਗਿੱਛ ਜੀ ਕਰੀ ਫਿਰਦਾ।
ਉਹ ਬੱਸ 'ਚ ਉਤਰੀ ਜਖੇਪਲਾ।
ਅੱਛਾ, ਉੱਥੇ ਆਪਣੀ ਰਿਸ਼ਤੇਦਾਰੀ ਵੀ ਹੈ ਮੇਰੇ ਖਿਆਲ 'ਚ ਯਾਰ।
ਲੈ ਰਿਸ਼ਤੇਦਾਰੀ ਹੈਗੀ ਆ, ਫਿਰ ਤਾਂ ਬਣ ਗਈ ਗੱਲ।
ਹਾਂ,
ਮੈਨੂੰ ਪਤਾ ਹੀ ਹੈਗਾ, ਮੈਂ ਤੂੰ ਹੀ ਕਰ ਸਕਦਾ ਗਾ।
ਉਹ ਚੱਲ ਕੋਈ ਨਾ, ਤੂੰ ਬਾਹਲੇ ਪੰਪ ਨਾ ਦੇ।
ਤੂੰ ਪੰਪ ਦਾ ਕਾਹਨੂੰ ਦਿੰਦਾ ਗਾ, ਮੈਨੂੰ ਪਤਾ ਹੈਗਾ ਇਹ ਗੱਲ ਦਾ।
ਹੁਣ ਆਪਾਂ ਪਾਰਟੀ ਪੂਰਟੀ ਕਰੀਏ ਕਿ ਨਾ ਕੋਈ?
ਪਾਰਟੀ ਦਾ ਯਾਰ ਥੱਕਿਆ ਜਾ ਮੈਂ, ਪਾਰਟੀ ਨਹੀਂ ਕਰਦੇ ਯਾਰ।
ਚੱਲ ਕੋਈ ਨਾ, ਫਿਰ ਆਪਾਂ ਹੁਣ ਘਰੇ ਚੱਲੀਏ,
ਹੋਰ ਅੱਜ ਕਣਕ ਨਾ ਦੇਖ ਕੇ ਹੀ ਉਹ ਗੇੜਾ ਮਾਰਿਆ ਉਹਨੇ ਯਾਰ, ਉੱਥੇ ਸ਼ਹਿਰ 'ਚ ਰਹਿ ਰਹਿ ਕੇ ਮਨ ਅੱਕਿਆ ਪਿਆ, ਖੇਤਾਂ ਵਰਗਾ ਨਜ਼ਾਰਾ ਤਾਂ ਹੈ ਨਹੀਂ ਗਾ।
ਕਣਕ ਦੇਖ ਆਉਣੇ ਆ। ਉਹ ਅਸੀਂ ਉਹ ਸੋਹਣੇ ਲੱਗਦੇ ਆ ਖੇਤਾਂ 'ਚ ਤਾਂ, ਤੇਰੇ ਵਰਗਾ ਕਿੱਥੇ ਲੱਗਦਾ।
ਕਾਹਨੂੰ ਹੀ ਲੱਗਦਾ ਗਾ ਤੈਨੂੰ।
ਮੈਨੂੰ ਆਏ ਸੀ, ਮੈਂ ਕਿਹਾ ਕੋਈ ਲਿਆਏਗਾ ਇੱਥੇ ਵਧੀਆ ਹੀ ਕੁੜੀ ਕੜੀ, ਤੂੰ ਤਾਂ ਕੰਜਰ ਦਾ ਕੱਚੇ ਜੀ ਲਾਤਾ ਮੈਂ।
ਓਏ ਹੁਣ ਐਂ ਦੱਸਾਂ ਅਸੀਂ ਕਿਵੇਂ ਵਿਆਹ ਕਰਾ ਲਾਂ, ਕੋਈ ਪਹਿਲਾਂ ਮਿਲੇ ਵੀ ਫੇਰ ਹੀ ਕਰਾਵਾਂਗੇ।
ਉਹ ਮਿਲਾਈ ਮੈਨੂੰ ਇੱਕ ਉੱਥੇ ਆਪਣੇ ਮੋੜ ਤੇ, ਕਹਿੰਦਾ ਤੁਹਾਡਾ ਪਟਿਆਲੇ ਰਹਿੰਦਾ ਕਿਵੇਂ ਕੋਈ।
ਕਿਹੜਾ ਓਏ? ਉਹ ਤਾਂ ਲੋਕ ਤਾਂ ਤੈਨੂੰ ਪਤਾ ਫਿਰ ਉਹੀ ਗੱਲਾਂ ਹੀ ਬਣਾ ਦਿੰਦੇ ਨੇ।
ਹੋਰ
ਚੱਲ ਐਂ ਕਰ, ਆਪਾਂ ਚੱਲਦੇ ਆਂਗੇ ਫਿਰ।
ਚੱਲ ਦੇਖ ਆਉਣੇ ਆ।
ਉਰੇ ਦੋ ਭੂਆ, ਮੈਂ ਕੱਟਦੀ ਹਾਂ।
ਉਹ ਮੈਂ ਕੱਟਦੀ ਆ ਪੁੱਤ ਸਬਜ਼ੀ।
ਨਾ ਨਾ ਭੂਆ, ਕੋਈ ਨਹੀਂ, ਮੈਂ ਕੱਟ, ਘਰੇ ਕਿਹੜਾ ਮੈਂ ਕੋਈ ਕੰਮ ਨਹੀਂ ਕਰਦੀ।
ਓਹੋ ਕੋਈ ਗੱਲ ਨਹੀਂ ਪੁੱਤ, ਪਰ ਤੂੰ ਕਿਹੜਾ ਕਿਸੇ ਦੀ ਮੰਨਣੀ ਹੈਗੀ।
ਲੈ ਫੜਾ।
ਤੇ ਮੈਂ ਤਾਂ ਐਂ ਤੈਨੂੰ ਕਹਿੰਦੀ ਸੀ ਪੁੱਤ, ਚੁੱਲ੍ਹੇ ਚੌਂਕੇ ਦਾ ਤਾਂ ਮੈਂ ਆਪੇ ਕਰ ਲਿਆ ਕਰੂੰਗੀ। ਤੂੰ ਕੱਲ ਨੂੰ ਐਡਮਿਸ਼ਨ ਕਰਾ ਕੇ ਆਉਣੀ ਹੈ, ਤੂੰ ਆਪਦੀ ਤਿਆਰੀ ਕਰ ਲੈਂਦੀ ਅੱਜ।
ਕੋਈ ਨਹੀਂ ਭੂਆ, ਤਿਆਰੀ ਵੀ ਹੋ ਜੂਗੀ, ਮੈਂ ਕਰਦੀ ਹਾਂ ਕੰਮ, ਹੁਣ ਤੁਸੀਂ ਮੈਨੂੰ ਰੋਕੋ ਨਾ।
ਲੈ ਕਹਿੰਦੀ ਰੋਕੋ ਨਾ। ਚੱਲ ਇੱਕ ਗੱਲੋਂ ਤਾਂ ਭਾਈ ਮੈਨੂੰ ਸੌਖਾ ਵੀ ਹੈ, ਮੇਰੀ ਭਤੀਜੀ ਮੇਰੇ ਨਾਲ ਹੱਥ ਵਟਾਇਆ ਕਰੂਗੀ। ਬੇ ਜਸਨ,
ਹਾਂ ਬੇਬੇ, ਕੀ ਕੰਮ ਹੈ?
ਬੇ ਦੱਸਦੀ ਆਂ ਤੈਨੂੰ, ਬਹਿ ਜਾ, ਤੂੰ ਤਾਂ ਭੱਜਣ ਵਾਲਿਆਂ ਵਾਂਗੂ ਖੜ ਗਿਆ।
ਹਾਂ ਦੱਸ।
ਮੈਂ ਤੈਨੂੰ ਐ ਪੁੱਛਦੀ ਸੀ, ਕੱਲ ਨੂੰ ਤੂੰ ਕੀ ਕਰਦਾ?
ਕੱਲ ਨੂੰ ਹੀ ਕਰਨਾ, ਵਿਹਲਾ ਮੈਂ ਤਾਂ, ਕੀ ਕੰਮ ਹੈ?
ਬੇ ਕੰਮ ਤਾਂ ਮੈਂ ਤੈਨੂੰ ਐ ਕਹਿੰਦੀ ਸੀ, ਤੂੰ ਭੈਣ ਨਾਲ ਜਾ ਕੇ ਨਾ ਇਹਦੀ ਕੱਲ ਨੂੰ ਐਡਮਿਸ਼ਨ ਕਰਾ ਕੇ ਆ ਸੁਨਾਮ।
ਕਾਚ?
ਬੇ ਆਹੀ ਜਿਹੜੇ ਆਹ ਕੀ ਅੱਗ ਲਾਉਣੀ ਕੀ ਕਹਿੰਦੇ ਹੁੰਦੇ ਨੇਗੇ, ਮੈਨੂੰ ਤਾਂ ਕਿਹੜਾ ਯਾਦ ਆਉਂਦਾ ਆ, ਲੈਸ ਲੁਸ ਜੀ ਕੀ ਕਰਦੇ ਨੇ ਭਾਈ?
ਭੂਆ ਆਈਲੈਟਸ ਕਹਿੰਦੇ ਹੁੰਦੇ ਉਹਨੂੰ।
ਅੱਛਾ, ਮੈਂ ਤਾਂ ਭੁੱਲ ਜਾਣੀ ਆ ਭਾਈ, ਮੈਨੂੰ ਕਿਹੜਾ ਨਾਮ ਆਉਂਦਾ।
ਅੱਛਾ, ਬਾਹਰੇ ਜਾਣਾ ਹੈ?
ਹਾਂ।
ਅੱਛਾ, ਕੋਈ ਨਾ ਕਰਾਉਂਗਾ।
ਹਾਂ ਪੁੱਤ ਜ਼ਰੂਰ ਵਗ ਜੀ, ਕਿਤੇ ਹੋਰ ਨਾ ਕਿਤੇ ਪਾਸੇ ਟਲ ਜੀ, ਤੇਰੀ ਕੋਈ ਤਸੱਲੀ ਨਹੀਂ।
ਕੋਈ ਨਾ, ਵਗ ਜਾਊਂ।
ਹੁਣ ਤਾਂ ਤੈਂ ਮੈਨੂੰ ਕਹਿਤਾ, ਜਦੋਂ ਤੜਕੇ ਨੂੰ ਪੁੱਛੂੰਗੀ ਉਦੋਂ ਕਹੇਗਾ ਮੈਂ ਕਿ- ਕਿ- ਕਿਹੜੇ ਮੁੰਡੇ ਨਾਲ ਜਾਣਾ, ਕਿਸੇ ਪਾਰਟੀ ਤੇ ਜਾਣਾ, ਤੇਰੇ ਤਾਂ ਲਾਰੇ ਲੱਪੇ ਨੇ।
ਚੰਗਾ ਬੇਬੇ, ਫਿਰ ਊਂ ਕਾਹਤੋਂ ਲੜੀ ਜਾਨੀ ਹੈ?
ਵੇ ਕਾਹਨੂੰ ਲੜਦੀ ਆ ਪੁੱਤ, ਮਾਵਾਂ ਦੀ ਤਾਂ ਪਿਆਰ ਦੀ ਲੜਾਈ ਹੁੰਦੀ ਐ।
ਲੈ ਜਾਊਂਗਾ,
ਦੱਸ ਮੈਂ ਤੇਰੇ ਨਾਲ ਲੜ ਕੇ ਕੀ ਲੈਣਾ?
ਪਰ ਮੈਂ ਕਿਹੜਾ ਜਾਣਦਾ ਬੇਬੇ ਉੱਥੇ ਕਿਸੇ ਨੂੰ।
ਤੂੰ ਕਾਹਨੂੰ ਜਾਣਦਾ ਹੈ? ਮੈਂ ਤੈਨੂੰ ਐਡਰੈਸ ਸਾਰਾ ਦੱਸਦਾ ਨਹੀਂ ਆ। ਉਹ ਤੇਰਾ ਚਾਚਾ ਬੰਤਾ ਨਹੀਂ ਹੈਗਾ, ਉਹਦੀ ਕੁੜੀ ਹੈ ਕੋਮਲ, ਉਹ ਵੀ ਜਾਂਦੀ ਹੁੰਦੀ ਹੈ ਤੇ ਉਹਦੇ ਨਾਲ ਵਗ ਜਾ ਕਰੂਗੀ ਇਹ।
ਹਾਂ। ਅੱਛਾ। ਫਿਰ ਆਉਣ ਜਾਣ ਦਾ ਕਿਵੇਂ ਕਰਨਗੇ ਇਹ?
ਕੋਈ ਨਹੀਂ ਵੀਰੇ, ਮੈਂ ਬੱਸ ਦਾ ਦੇਖ ਲੂੰਗੀ, ਬੱਸ ਤੇ ਆਉਣ ਜਾਣ ਕਰ ਲਿਆ ਕਰੂੰਗੀ।
ਹਾਂ, ਇਕੱਠੀਆਂ ਆ ਜਾ ਕਰਨਗੀਆਂ, ਨਾਲੇ ਵਗ ਜਾ ਕਰਨਗੀਆਂ, ਠੀਕ ਹੈ?
ਠੀਕ ਆ, ਫਿਰ ਐਂ ਕਰੀ ਤੂੰ ਕੱਲ ਨੂੰ ਤਿਆਰ ਰਹੀਂ, ਆਪਾਂ ਸਵੇਰੇ ਹੀ ਬਾਗ ਚੱਲਾਂਗੇ।
ਹਾਂ,
ਠੀਕ ਹੈ ਵੀਰੇ।
ਹਾਂ।
ਤੇ ਨਾਲ ਤੂੰ ਰੋਟੀ ਬਣਦੀ ਹੈ ਕਿ ਰੋਟੀ ਖਾ ਕੇ ਜਾਈ।
ਕੋਈ ਨਾ, ਪਕਾ ਲਓ।
ਹਾਂ, ਕਿਤੇ ਅਸੀਂ ਵਗ ਜੇ ਭੁੱਖਾ ਤੇ ਆਇਆ ਅਸੀਂ ਫਿਰਦਾ ਰਹਿੰਦਾ ਮੁੰਡਿਆਂ ਨਾਲ ਰਲਦਾ।
ਠੀਕ ਆ।
ਜਾ ਵਗ ਜਾ, ਉਹ ਮੈਂ ਸੰਨੇ ਸੰਗਲ ਤੜਾ ਲਿਆ ਮੜ ਜਾ ਪਾ ਕੇ ਆਈ ਪੁੱਤ ਬਣ ਕੇ ਉਹਦੇ ਗੱਲ 'ਚ। ਜਾ ਵਗ ਜਾ।
ਇਹ ਨਾ ਕਿਤੇ ਟਿੱਕੇ ਬੈਠੇ।
ਜਮੀ ਨਹੀਂ ਡੰਗਰ ਪਸ਼ੂ ਦਾ ਕਰਾ ਕੇ ਮੇਰੇ ਨਾਲ ਰਾਜੀ ਇਹ ਤਾਂ ਹੈ ਵੀ ਸੰਨੀ ਦਾ ਟੋਕਰਾ ਵੀ ਕਦੇ ਪਵਾਇਆ ਹੋਵੇ ਇਹਨੇ ਕੰਜਰ ਨੇ ਮੇਰੇ ਨਾਲ। ਸਾਰਾ ਦਿਨ ਵੱਢ ਕੇ ਰੋਟੀਆਂ ਪਿੰਡ 'ਚ ਗੇੜੇ ਦਿੰਦਾ ਰਹਿੰਦਾ ਹੈਗਾ।
ਚਿੱਤਰਾਂ ਦੀ ਘਾਟ ਆ, ਹੋਰ ਤਾਂ ਕੋਈ ਗੱਲ ਨਹੀਂ।
ਉਹ ਪੁੱਤ ਬਥੇਰਾ ਘੂਰਦਿਆਂ ਨੂੰ ਮੈਂ। ਚੱਲ ਠੀਕ ਆ ਧੀਏ, ਚੱਲ ਆਪਾਂ ਰੋਟੀ ਪਾਣੀ ਬਣਾਈਏ।
ਚੱਲ ਛੱਡ ਭੂਆ, ਆਪਾਂ ਰੋਟੀ ਬਣਾਉਣੀ ਹੈ।
ਚੱਲ।
ਨੂਰ ਭੈਣੇ, ਤੈਨੂੰ ਵੀ ਕਿੰਨਾ ਟਾਈਮ ਹੋ ਗਿਆ ਨਾ ਉਰੇ ਆਈ ਨੂੰ?
ਹਾਂਜੀ ਵੀਰੇ। ਵੀਰੇ ਪਿਛਲੇ ਸਾਲ ਆਈ ਤਾਂ ਸੀਗੀ ਗਰਮੀਆਂ ਦੀਆਂ ਛੁੱਟੀਆਂ ਕੱਟਣ ਇੱਥੇ।
ਫਿਰ ਵੀ ਡੇਢ ਸਾਲ ਹੋ ਗਿਆ।
ਉਹ ਤਾਂ ਹੈ ਵੀਰੇ।
ਨਾਲੇ ਤੂੰ ਫੋਨ 'ਚ ਵੜ ਰਹੀ ਆ, ਰੋਟੀ ਰੋਟੀ ਖਾ ਲਈ?
ਨਹੀਂ, ਰੋਟੀ ਖਾਣੀ ਆ ਮੈਂ ਹਲੇ।
ਪਰ ਖਾ ਲਾ, ਮੈਂ ਤਾਂ ਖਾ ਲਈ।
ਅੱਛਾ, ਤੁਸੀਂ ਖਾ ਲਈ?
ਹਾਂ।
ਹਾਂ, ਕੋਈ ਨਹੀਂ, ਮੈਂ ਖਾ ਲੂੰਗੀ।
ਉਹ ਕੰਮ ਆਪੀ ਨਿਬੇੜ ਲੂ, ਤੂੰ ਰੋਟੀ ਖਾ ਕੇ ਪੈ ਜਾ।
ਹੋਰ ਤੁਸੀਂ ਨਾ ਕੁਛ ਕਰਾਇਓ ਭੂਆ ਜੀ ਨਾਲ।
ਉਹ ਤਾਂ ਮੇਰੇ ਘੰਟੇ ਦੇ ਕੰਮ ਨੇ। ਚੰਗਾ ਤੂੰ ਵਗ ਜਾ, ਖਾ ਲਾ ਰੋਟੀ। ਉਹ ਲੜੀ ਜਾਂਦੀ ਇੱਥੇ ਮੇਰੇ ਨਾਲ।
ਕਾਲੇ ਓਏ, ਕਾਲੇ ਓਏ, ਉਹ ਕਿੱਧਰ ਤਿਆਰ ਹੋ ਰਿਹਾ ਤੂੰ?
ਓਏ ਹਾਂ, ਉਹ ਜਿਹੜਾ ਕੱਲ ਤੈਨੂੰ ਕੰਮ ਕਹਿ ਸੀ ਉਧਰ ਚੱਲ ਕੇ ਆਈਏ।
ਮੈਨੂੰ ਐ ਸੀ ਮੈਂ ਲੈ ਕਾਲੇ ਕੋਲੇ ਚਾਹ ਚੂਹ ਪੀ ਲਵਾਂ।
ਉਹ ਚਾਹ ਯਾਰ ਆ ਕੇ ਪਿਆ ਦੂੰਗਾ ਤੈਨੂੰ, ਪਾਰਟੀ ਕਰ ਦੂੰ ਜੇ ਕੰਮ ਹੀ ਬਣ ਗਿਆ ਆਪਣਾ।
ਅੱਛਾ, ਤੂੰ ਫਿਰ ਉਹਨੂੰ ਦੇਖਣ ਜਾਣਾ ਅੱਜ ਦਾ,
ਓਏ ਹੋਰ ਯਾਰ, ਮੇਰਾ ਤਾਂ ਉੱਤੇ ਦਿਲ ਆ ਰਿਹਾ ਹੈਗਾ, ਮੈਨੂੰ ਤਾਂ ਸਾਰੀ ਰਾਤ ਨੀਂਦ ਵੀ ਨਹੀਂ ਆਈ ਹੈਗੀ।
ਇੱਥੋਂ ਨਹੀਂ ਰਹਿ ਹੋਣਾ।
ਨਾ ਮੈਥੋਂ ਨਹੀਂ ਰਹਿ ਹੁੰਦਾ ਹੈਗਾ ਤੇਰੇ।
ਚੱਲ ਫਿਰ ਚੱਲੇ ਆਉਣੇ ਆ ਫਿਰ ਆਪਾਂ।
ਉਹ ਹੈਗੀ ਵੀ ਉੱਥੇ ਕੋਈ ਜਾਣ ਪਛਾਣ?
ਓਏ ਹੈਗੀ ਆ, ਐਂ ਤਾਂ ਮੈਂ ਮਾੜਾ ਮਾੜਾ ਰਾਹ ਵੀ ਜਾਣਦਾ ਉਹਨਾਂ ਦਾ, ਘਰ ਦੇ ਦਾ।
ਅੱਛਾ ਅੱਛਾ ਅੱਛਾ।
ਹਾਂ
ਤੇ ਉਹ ਜਿਹੜਾ ਫਿਰ ਉੱਥੇ ਕੋਈ ਮੁੰਡਾ ਮਾਂਡਾ ਹੈਗਾ ਗਾ ਜਿਹੜਾ ਤੋਂ ਆਪਾਂ ਪੁੱਛੀਏ ਪੁੱਛੀਏ?
ਹਾਂ, ਪੁੱਛ ਲਾਂਗੇ, ਉਹਦਾ ਵੀ ਹੈਗਾ ਨੰਬਰ ਮਿਲ ਗਿਆ।
ਚੱਲ ਅੱਜ ਘਰ ਲੱਭ ਕੇ ਆਉਣਾ ਉਹਦਾ ਅੱਜ ਆਪਾਂ ਨੇ।
ਚੱਲ ਫਿਰ ਚੱਲੀਏ।
ਹਾਂ, ਆਹ ਘਰ ਹੈਗਾ ਤਾਂ ਓਏ।
ਹਾਂ ਇਹੀ ਹੈਗਾ। ਸਕੂਟਰਾਂ ਦਾ ਵੀ ਖੜਾ ਆਇਆ ਲੱਭੀ ਵਾ।
ਉਹ ਲੱਗ ਰਿਹਾ ਬੱਕਰੀਆਂ ਜਿਹੀਆਂ ਛੇੜਨ।
ਚੱਲ ਉਧਰ ਹੀ ਚੱਲਦੇ ਆ।
ਉਹ ਕਿੱਧਰੋਂ ਆ ਗਏ ਉਹ ਪਤੰਦਰਾ? ਇਹ ਵੀ ਵਿਹਲੇ ਹੀ ਰਹਿੰਦੇ ਨੇ ਕੰਜਰੇ ਸਾਰਾ ਦਿਨ। ਓਏ ਆ ਜਾ, ਆ ਜਾਓ, ਨੰਗੇ ਹੋ।
ਉਹ ਕੀ ਕਹੀ ਜਾਂਦਾ ਬੱਕਰੀਆਂ ਜੀਆਂ ਚ?
ਇਹਦਾ ਆ ਬੰਨ ਕੇ ਟਰੀ ਬੱਕਰੀਆਂ ਜੀਆਂ। ਹੋਰ ਕਿਵੇਂ ਹੋ?
ਉਹ ਠੀਕ ਫੱਟਾ ਗਾ।
ਤੜਕੀ ਤੜਕੀ ਆ ਗਏ ਪਤੰਦਰੋ।
ਉਹ ਬੱਸ ਇਸ ਤਾਂ ਲੰਘੇ ਜਾਂਦੇ ਉਰੋਂ ਦੀ, ਗੇੜਾ ਮਾਰ ਲਈ ਮੈਂ ਕਿਹਾ ਜਸਨ ਕਣੀ।
ਚੱਲ ਕਿਸੇ ਬਹਾਨੇ ਤਾਂ ਮਾਰਿਆ।
ਹੋਰ ਚੱਲ ਮੈਂ ਯਾਦ ਕਰ ਜੀ ਜਾਂਦੇ ਜਾਂਦੇ।
ਆ ਜਾਓ, ਚਾਹ ਪਾਣੀ ਪੀ ਲੋ।
ਚੱਲ।
ਬਸ ਚਾਹ ਦਾ ਕੀ ਆ, ਬਹਿ ਕੇ ਗੱਲਾਂ ਕਰ ਲੈਂਦੇ ਆ।
ਆ ਜਾਓ ਯਾਰ, ਮਸਾ ਤਾਂ ਆਇਓ ਘਰੇ। ਹੋਰ ਬਾਈ, ਘਰੇ ਸਾਰੇ ਠੀਕ ਨੇ ਤੁਹਾਡੇ?
ਚੱਲ ਚੱਲ ਮੈਂ
ਓਏ ਹਾਂ ਵਧੀਆ, ਬਸ ਬੇਬੇ ਲੰਚਿਆ ਪਿਆ ਸੀ, ਬਾਪੂ ਐਨ ਓਕੇ ਆ।
ਅੱਛਾ, ਚੱਲ ਮੈਂ ਬੇਬੇ ਨੂੰ ਕਹਾਂ ਚਾਹ ਬਣਾ ਲੂਗੀ।
ਉਹ ਚਾਹ ਤਾਂ ਰਹਿਣ ਦੇ, ਪੀ ਕੇ ਆਏ ਸੀਗੇ।
ਨਾ ਕਹਿਣਾ ਮੈਂ ਇੱਕ ਮਿੰਟ। ਬੇਬੇ, ਚਾਹ ਲੈ ਕੇ ਆਈ, ਚਾਰ ਗਲਾਸ ਬਣਾਉਂਦੀ ਆ। ਹੋਰ ਫਿਰ?
ਵਧੀਆ ਬਸ ਆ, ਮੈਂ ਤਾਂ ਲੰਘੇ ਜਾਂਦੇ ਸੀਗੇ ਗੋਲਟਨ ਦਾ, ਮੈਂ ਜੱਸ ਨੂੰ ਮੈਨੂੰ ਬਹੁਤ ਟਾਈਮ ਹੋ ਗਿਆ ਯਾਰ।
ਅੱਛਾ, ਚੱਲ ਵਧੀਆ, ਮਿਲ ਤਾਂ ਗਏ ਫਿਰ।
ਹੋਰ ਮੈਂ ਕਿਹਾ ਮਿਲ ਕੇ ਚੱਲ ਦਾਂਗੇ।
ਅੱਛਾ, ਹੋਰ ਬਾਹਣ ਬਾਹਣ ਬੂਣ ਠੇਕੇ ਤੇ ਰੱਖਿਆ ਉਹਨੇ?
ਨਾ ਨਾ, ਪਤਾ ਵੀ ਕਰ ਦਿੰਦੇ ਆ।
ਅੱਛਾ,
ਅੱਛਾ, ਇਹਦੀ ਗੱਲ ਕਰਦਾ ਜੀ ਫਿਰ। ਇਹਦੀ ਗੱਲ ਤੇਰੇ ਨਾਲ ਤਾਂ ਨਹੀਂ ਹੋਣ ਦਿੰਦਾ, ਇਹ ਤਾਂ ਰੱਬ ਨੇ ਮੇਰੇ ਵਾਸਤੇ ਭੇਜੀ ਆ।
ਕੀ ਗੱਲ ਭੈਣੇ, ਰੁਕ ਗਈ?
ਨਹੀਂ ਨਹੀਂ ਵੀਰੇ, ਕੁਛ ਨਹੀਂ।
ਦੋਸਤ ਨੇ ਮੇਰੇ ਇਹ।
ਹਾਂਜੀ ਵੀਰੇ,
ਠੀਕ ਆ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੱਸ ਨੇ ਖੇਤੀਬਾੜੀ ਦਾ ਵਧੀਆ ਚੱਲੀ ਜਾਂਦਾ?
ਹਾਂ, ਵਧੀਆ ਚੱਲਦਾ ਬਈ।
ਇਕੱਲੇ ਹੀ ਕਰਦਾ ਕੰਮ ਫਿਰ?
ਹੋਰ ਹੁਣ ਹੋਰ ਕੌਣ ਹੈਗਾ, ਮੈਂ ਹੀ ਕਰਦਾ।
ਚੱਲ ਵਧੀਆ।
ਡੰਗਰ ਸਭ ਸਾਰੇ ਘਰ ਦਾ ਮੈਨੂੰ ਸਾਂਭਣਾ ਪੈਂਦਾ।
ਚਾਹ ਬਹੁਤ ਸੁਭਾਅ ਬਣਾਈ ਆ।
ਵਧੀਆ ਹੈਗੀ।
ਪੂਰੀ ਘੈਂਟ ਆ।
ਉਹ ਜਸਨ, ਨਾਲੇ ਇਹ ਕੁੜੀ ਕਿੱਥੋਂ ਆ?
ਇਹ ਤਾਂ ਬਈ ਮਾਮੇ ਦੀ ਕੁੜੀ ਹੈਗੀ।
ਅੱਛਾ, ਇਹ ਪਹਿਲਾਂ ਤਾਂ ਕਦੇ ਦੇਖੀ ਨਹੀਂ ਯਾਰ।
ਬਸ ਇਹ ਹੁਣ ਆਈ ਹੈਗੀ, ਇਹ ਆਈਲੈਟਸ ਕਰੂ ਹੁਣ, ਉੱਥੇ ਬਾਹਰੇ ਜਾਊਗੀ।
ਚੱਲ ਵਧੀਆ, ਜਿੱਥੇ ਜਵਾਕ ਜਾਈਂਦੇ ਨੇ ਇਹ ਵੀ ਵਗ ਜੂ ਨਾਲ ਹੀ।
ਹਾਂ, ਹੋਰ ਮੈਂ ਚੱਲ ਤੈਨੂੰ ਉਹ ਦਿਖਾ ਦਿੰਦਾ ਮੈਂ ਸੈਂਟਰ ਜਾ ਆਪਣੇ ਰਿਸ਼ਤੇਦਾਰਾਂ ਦਾ।
ਅੱਛਾ, ਚੱਲ ਠੀਕ।
ਹਾਂ,
ਚੱਲ ਚਾਹ ਵੀ ਆਪਾਂ ਵੀ ਲੇਟ ਹੋ ਰਹੇ ਆਂਗੇ।
ਕਿੱਥੇ ਜਾਣਾ ਹੁਣ ਤੁਸੀਂ ਨੇ?
ਅੱਜ ਤਾਂ ਕਲਾਸਾਂ ਹੀ ਲਾਉਣੇ ਹੁੰਦੇ ਆਂਗੇ।
ਕਿੱਥੇ?
ਆ ਜਿਹੜਾ ਇੱਧਰ ਉਹ ਨੀ ਹੈਗਾ ਇੰਸਟੀਚਿਊਟ ਆ ਨਿਰਮਾਣ ਕੈਂਪ ਆ, ਉੱਥੇ ਡਾਕਟਰੀ ਦਾ ਕੋਰਸ ਕਰਦੇ ਆਂਗੇ।
ਹਾਂ, ਅੱਛਾ।
ਭੂਆ, ਇੱਕ ਗੱਲ ਪੁੱਛਾਂ?
ਹਾਂ ਪੁੱਤ। ਦੱਸ ਪੁੱਛ।
ਆ ਜਿਹੜੇ ਬਾਹਰੇ ਮੁੰਡੇ ਆਏ ਆ, ਆਪਣੇ ਪਿੰਡ ਦੇ ਨਹੀਂ?
ਨਹੀਂ ਪੁੱਤ, ਇਹ ਲਵੇ ਵਾਲੇ ਪਿੰਡ ਦੇ ਮੁੰਡੇ ਨੇ ਤੇ ਆਪਣੇ ਜਸ਼ਨ ਦੇ ਦੋਸਤ ਨੇ।
ਅੱਛਾ। ਉਹ
ਕੀ ਗੱਲ ਧੀਏ, ਕੋਈ ਮੁੰਡਾ ਤਾਂ ਨਹੀਂ ਪਸੰਦ ਆ ਗਿਆ ਤੇਰੇ?
ਨਾ ਨਾ ਭੂਆ, ਐਵੇਂ ਤੁਸੀਂ ਤਾਂ ਬੋਲਣਾ ਗੱਲਾਂ ਕਰਦੇ ਰਹਿੰਦੇ ਹੋ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਨਹੀਂ ਨਹੀਂ ਪੁੱਤ, ਜੇ ਕੋਈ ਗੱਲ ਆ ਤਾਂ ਦੱਸ ਦੇ।
ਨਹੀਂ ਭੂਆ, ਐਵੇਂ ਦੀ ਤਾਂ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲੈ ਧੀਏ, ਆ ਜਿਹੜਾ ਹਰੀ ਜਿਹੀ ਸ਼ਰਟ ਵਾਲਾ ਮੁੰਡਾ ਸੀ ਨਾ, ਤੇ ਉਹ ਮੈਂ ਤੇਰੇ ਲਈ ਪਸੰਦ ਕੀਤਾ ਸੀਗਾ, ਉਹਨੂੰ ਮੈਂ ਤੇਰਾ ਰਿਸ਼ਤਾ ਕਰਵਾਉਣਾ ਸੀਗਾ। ਕਿਵੇਂ ਜੇ ਲੱਗਿਆ ਤੈਨੂੰ ਮੁੰਡਾ?
ਬਸ ਕਰੋ ਭੂਆ ਤੁਸੀਂ, ਮੈਂ ਹਲੇ ਕੋਈ ਵਿਆਹ ਨਹੀਂ ਕਰਾਉਣਾ। ਚਲੋ ਠੀਕ ਹੈ, ਤੁਸੀਂ
ਕਾਹਤੋਂ ਨਹੀਂ ਕਰਵਾਉਣਾ ਵਿਆਹ? ਵਿਆਹ ਤਾਂ ਇੱਕ ਦਿਨ ਤੇਰਾ ਧੀਏ ਕਰਨਾ ਹੀ ਹੈ ਨਾ।
ਭੂਆ ਬਸ ਕਰੋ, ਮੈਂ ਹੁਣ ਤਿਆਰ ਹੁੰਨੀ ਆ, ਤੁਸੀਂ ਤਾਂ ਐਵੇਂ ਵਿਆਹ ਦੀਆਂ ਗੱਲਾਂ ਲੈ ਕੇ ਬਹਿ ਜਾਂਦੇ ਹੋ।
ਲੈ ਦੇਖ ਲੈ, ਨਾਲੇ ਚੰਗੀ ਤਰ੍ਹਾਂ ਮੈਨੂੰ ਲੱਗਦਾ ਇਹਦੇ ਮੁੰਡਾ ਪਸੰਦ ਆ, ਇਹ ਇਹ ਤਾਂ ਜਾਣ ਕੇ ਗੋਲ ਗੱਲਾਂ ਕਰਦੀ ਹੈ। ਚਲੋ ਕੋਈ ਗੱਲ ਨਹੀਂ, ਜਵਾਕਾਂ ਦੀਆਂ ਤਾਂ ਗੱਲਾਂ ਐਵੇਂ ਹੀ ਹੁੰਦੀਆਂ ਨੇ, ਮੈਂ ਸਾਂਭ ਸਮਾਈਆ ਕਰਦਾ। ਚਲੋ।
ਇਹ ਤਾਂ ਦੋਨਾਂ ਦੇ ਫੇਸ ਤੋਂ ਪਤਾ ਲੱਗ ਗਿਆ ਵੀ ਦੋਨੇ ਮੈਨੂੰ ਪਿਆਰ ਕਰਦੇ ਨੇ, ਪਰ ਮੈਂ ਦੋਨਾਂ ਨੂੰ ਵੀ ਤਾਂ ਪਿਆਰ ਨਹੀਂ ਕਰ ਸਕਦੀ। ਦੋਨਾਂ 'ਚ ਮੈਨੂੰ ਇੱਕ ਨੂੰ ਹੀ ਚੁਣਨਾ ਪੈਣਾ। ਪਰ ਇਹ ਕਿਵੇਂ ਪਤਾ ਲੱਗੂਗਾ ਵੀ ਦੋਨਾਂ 'ਚੋਂ ਜ਼ਿੰਦਗੀ ਭਰ ਸਾਥ ਮੇਰਾ ਕੌਣ ਦੇਊਗਾ?
ਜਿਹੜੀ ਜਾ ਓਏ।
ਬਾਪੀ ਦੀ ਥੋੜੀ ਰਹਿ ਗਈ।
ਹੁਣ ਕਿੱਥੇ ਜਾਓਗੇ ਫਿਰ?
ਜਾਨਾ ਕਿ ਇੰਸਟੀਚਿਊਟ ਦਾ ਹੈਗਾ ਨਿਰਮਾਣ ਕੈਂਪ ਚ।
ਅੱਛਾ।
ਤੇ ਡਾਕਟਰੀ ਦਾ ਕੋਰਸ ਭਰਾਈ, ਡੰਗ ਡਾਕਟਰ ਦਾ ਕਰਾ ਰਹੇ ਸੀ।
ਠੀਕ ਆ।
ਅੱਛਾ ਭਰਿਆ ਸੀ। ਚੱਲ ਚੰਗਾ, ਚੱਲਦੇ ਆਂ ਫਿਰ ਅਸੀਂ ਤਾਂ।
ਚਲੋ ਠੀਕ ਆ।
ਉਹ ਮੈਂ ਵੀ ਆ ਪੀਤਾ ਆ ਬੰਨਣਾ ਹੁਣ।
ਬੰਨਦਾ ਬੰਨਦਾ ਆਇਆ ਇਸ ਨੂੰ।
ਚੰਗਾ।